ਅੱਛਾ ਜੀ, ਹੁਣ ਇਹ ਕੀ ਕਹਿੰਦੇ ਨੇ ਆ ਵੀਰਾ?
ਹੂੰ।
ਹੁਣ ਲਾਭ ਹੀਰੇ ਗਾਉਣ ਦੇ ਗਾ- ਗਾ ਕੇ ਸੁਣਾਉਣੇ ਆ ਤੁਹਾਨੂੰ। ਕੋਈ ਲਾਭ ਹੀਰਾ ਜੀ ਬਣ ਤਾਂ ਸਕਦੇ ਨਹੀਂ, ਪਰ ਮਾੜਾ ਮੋਟਾ ਉਹ ਜਿੰਨਾ ਕਿ ਸਾਨੂੰ ਆਉਂਦਾ ਉਹਨਾਂ ਕੁ ਅਸੀਂ ਜ਼ਰੂਰ ਸੁਣਾ ਸਕਦੇ ਹਾਂ।
ਹਾਂ ਹਾਂ, ਨਕਲ ਕਰ, ਨਕਲ ਕਰ ਲਾਂਗੇ।
ਕੀ ਕਹਿੰਦਾ ਦਾਰੂ ਦੀ ਗੱਲ ਤੁਸੀਂ?
ਹੂੰ, ਹਾਂ ਜੀ।
ਹੋ ਵੀ ਪੋਸਤ ਮੰਗੇ ਰਿਉੜੀਆਂ ਤੇ ਫੀਮ ਮੰਗੇ ਘੀ, ਆ ਦਾਰੂ ਮੰਗਦੀ ਜੁੱਤੀਆਂ, ਸੱਜਣਾ ਸੋਚ ਸਮਝ ਕੇ ਪੀ।
ਯਾਰ ਸਮਝ ਕੇ ਪੀ
ਹੋ ਦਾਰੂ ਪੀ ਵੀ ਲਈਏ ਜੇ
ਸਿੰਘ ਦੇ ਨਾਲ
ਰਹੀਏ ਸੂਤ ਬਾਈ ਜੀ, ਹੁੰਦੀ ਦਾਰੂ ਦੀ ਐ ਮਾੜੀ ਕਰਤੂਤ ਬਾਈ ਜੀ, ਹੁੰਦੀ ਦਾਰੂ ਦੀ ਐ ਮਾੜੀ ਕਰਤੂਤ ਬਾਈ ਜੀ।
ਯਾ ਮਾੜੀ ਕਰ ਮਾੜੀ ਕਰ ਤੂਤ ਬਾਈ ਨਰਮ ਰੱਖ ਤਰਜ ਬੜੇ ਗੱਲ ਮਾੜੀ ਜੀ ਹੁੰਦੀ ਕਰ ਤੂਤ ਬਾਈ ਜੀ ਆਇਆ ਇਹਨੂੰ ਜਾ
ਹੋ ਦਾਰੂ ਪੀਣ ਵਾਲਿਆਂ ਦੇ ਕਈ ਰੰਗ ਨੇ, ਕੱਢ ਦੇ ਕੇ ਗਾਲਾਂ ਕਈ ਤਾਂ ਜਾਂਦੇ ਸੰਗ ਨੇ।
ਬੱਲੇ ਬੱਲੇ ਬੱਲੇ।
ਕਿਸੇ ਦੀ ਤਾਂ ਪੀਤੀ ਦਾ ਪਤਾ ਨਹੀਂ ਲੱਗਦਾ, ਹੋ ਕੋਈ ਰਹਿੰਦਾ ਪੀ ਕੇ ਕੌਲਿਆਂ 'ਚ ਵੱਜਦਾ। ਹੋ ਲੋਕਾਂ ਤੋਂ ਕਹਾਵੇ ਨਾਲੇ, ਲੋਕਾਂ ਤੋਂ ਕਹਾਉਂਦੇ ਨਾਲੇ ਪੂਤ ਬਾਈ ਜੀ, ਹੁੰਦੀ ਦਾਰੂ ਦੀ ਐ ਮਾੜੀ ਕਰਤੂਤ ਬਾਈ ਜੀ, ਹੁੰਦੀ ਦਾਰੂ ਦੀ ਐ ਮਾੜੀ ਕਰਤੂਤ ਬਾਈ ਜੀ।
ਹਾਂ, ਮਾੜੀ ਕਰ ਤੂਤ ਬਾਈ ਜੀ, ਹੁੰਦੀ ਦਾਰੂ ਦੀ ਮਾੜੀ ਕਰ ਤੂਤ। ਹਾਂ
ਐਸੀ ਪੀਣੀ ਪੀਓ ਘਰ ਵਾਲਾ ਮੰਨ ਜੇ, ਸ਼ੌਂਕ ਨਾਲ ਜਾਵੇ ਵਿੱਚ ਰੋਟੀ ਜੰਨ ਦੇ।
ਹਾਂ,
ਐਸੀ ਪੀਣੀ ਪੀਓ ਘਰ ਵਾਲਾ ਮੰਨ ਜੇ, ਸ਼ੌਂਕ ਨਾਲ ਖਾਵੇ ਰੋਟੀ ਵਿੱਚ ਜੰਨ ਦੇ। ਉਹਦੀ ਕਾਹਦੀ ਪੀਣੀ ਪੀ ਕੇ ਦਾਲ ਡੋਲ ਲਈ, ਜਾਂ ਆਪਣੀ ਹੀ ਪੱਗ ਪੈਰਾਂ ਵਿੱਚ ਰੋਲ ਲਈ। ਪੀ ਕੇ ਸੋਫੀਆਂ ਦੇ ਮਾਰਨੇ, ਸੋਫੀਆਂ ਦੇ ਮਾਰਨੇ ਕਰੂਟ ਬਾਈ ਜੀ, ਹੁੰਦੀ ਦਾਰੂ ਦੀ ਐ ਮਾੜੀ ਕਰਤੂਤ ਬਾਈ ਜੀ, ਹੁੰਦੀ ਦਾਰੂ ਦੀ ਐ ਮਾੜੀ ਕਰਤੂਤ ਬਾਈ ਜੀ, ਹੁੰਦੀ ਦਾਰੂ ਦੀ ਐ ਮਾੜੀ ਕਰਤੂਤ ਬਾਈ ਜੀ।
ਮਾੜੀ ਕਰ ਤੂਤ ਬਾਈ। ਹਾਂ ਜੀ, ਵਾਹ।
ਵਾਹ ਜੀ ਵਾਹ, ਵਾਹ ਜੀ।